ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ D L three Z ਬਹੱਤਰ ਅਠਾਨਵੇਂ ਨੰਬਰ ਹੈਗਾ। ਉਹਦੇ ਵਿੱਚ ਬਲੈਕ ਹੋਰਨ ਹੈਗੀ ਸੀਗੀ, ਅ, ਉੱਨੀ ਪੇਟੀਆਂ ਬਲੈਕ ਹੋਰਨ ਹੈ ਤੇ ਬਾਰਾਂ ਪੇਟੀਆਂ, ਬਾਰਾਂ ਬੋਟਲਸ ਜਿਹੜੀਆਂ ਨੇ ਬਲੈਕ ਹੋਰਨ ਵਿਸਕੀ ਹੈ ਤੇ ਦਸ ਬੋਟਲ ਹੈਗੀਆਂ ਨੇ ਆਰਸੀ, ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਉਹ ਉਹ ਨਹੀਂ, ਅ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਹਾਂ, ਅ, ਜਿਵੇਂ ਗੱਡੀ ਦੇ ਕੋਲ ਸੀ, ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ ਵੀ ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪ- ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ। ਇਹ ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ D L three Z ਬਹੱਤਰ ਅਠਾਨਵੇਂ ਨੰਬਰ ਹੈਗਾ। ਉਹਦੇ ਵਿੱਚ ਬਲੈਕ ਹੋਰਨ ਹੈਗੀ ਸੀਗੀ, ਅ, ਉੱਨੀ ਪੇਟੀਆਂ ਬਲੈਕ ਹੋਰਨ ਹੈ ਤੇ ਬਾਰਾਂ ਪੇਟੀਆਂ, ਬਾਰਾਂ ਬੋਟਲਸ ਜਿਹੜੀਆਂ ਨੇ ਬਲੈਕ ਹੋਰਨ ਵਿਸਕੀ ਹੈ ਤੇ ਦਸ ਬੋਟਲ ਹੈਗੀਆਂ ਨੇ ਆਰਸੀ, ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਨਾਲ ਸਾਡੇ ਸੀਆਈਏ ਸਟਾਫ ਦੇ ਮੈਂਬਰ ਹੈਗੇ ਨੇ, ਨਾਲ ਇੰਸਪੈਕਟਰ ਸਾਹਿਬ ਕਾਲੂ ਸਾਹਿਬ ਹੈਗੇ ਸੀ ਮੇਰੇ।
ਮੈਮ, ਜਿਹੜਾ ਗਿਆ ਸ਼ਰਾਬ ਬਲੈਕੀਆ ਫੜਿਆ ਗਿਆ ਨਾਲ?
ਰਿਕਵਰੀ ਕਰ ਲਈ ਹੈ। ਉਹ ਉਹ ਨਹੀਂ, ਅ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਹਾਂ, ਅ, ਜਿਵੇਂ ਗੱਡੀ ਦੇ ਕੋਲ ਸੀ, ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ।
ਮੈਮ, ਕੋਈ ਇਨਫੋਰਮੇਸ਼ਨ ਸੀ ਤੁਹਾਨੂੰ?
ਹਾਂ, ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਹੀ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਵੀ ਨਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ ਵੀ ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪ- ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ।
ਮੈਮ, ਕਿਆ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਇਹ?
ਹਾਂ, ਇਹ ਇਸ ਤੋਂ ਪਹਿਲਾਂ ਹੀ ਪਰਚੇ ਹੋਏ ਹੋਏ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਤਾਂ ਪਰਚਾ ਸੀਆਈਏ ਸਟਾਫ ਆਫੀਸਰਸ ਨਾਲ ਹੈਗੇ ਨੇ, ਇੰਸਪੈਕਟਰ ਸਾਹਿਬ ਹੈਗੇ ਨੇ ਮੇਰੇ, ਤੇ ਥਾਣਾ ਸਦਰ ਵਿੱਚ ਅਸੀਂ ਪਰਚਾ ਕਰਵਾ ਦਾਂਗੇ ਜੀ।
ਠੀਕ।